ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜਾ ਪੰਜਾਬੀ ਭਾਸ਼ਾ ਦਾ ਨਿਕਾਸ ਤੇ ਵਿਕਾਸ ਵਾਲਾ ਕੁਐਸਚਨ ਕਰਾਂਗੇ। ਹਾਂਜੀ, ਪੰਜਾਬੀ ਭਾਸ਼ਾ ਦੀ ਉਤਪਤੀ ਤੇ ਨਿਕਾਸ ਤੇ ਵਿਕਾਸ ਬਾਰੇ। ਹਾਂਜੀ, ਪੰਜਾਬੀ ਭਾਸ਼ਾ ਦੀ ਉਤਪਤੀ ਤੇ ਵਿਕਾਸ ਜਾਂ ਨਿਕਾਸ ਤੇ ਵਿਕਾਸ ਜਾਂ ਜਨਮ, ਠੀਕ ਹੈ, ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਜਾਂ ਪ੍ਰਾਚੀਨਤਾ ਸੰਬੰਧੀ। ਹਾਂਜੀ, ਪੰਜਾਬੀ ਪਹਿਲਾਂ ਭਾਸ਼ਾ ਦਾ ਇਤਿਹਾਸ। ਪੰਜਾਬੀ ਭਾਸ਼ਾ ਭਾਰਤ ਤੇ ਪਾਕਿਸਤਾਨ ਉਪ ਮਹਾਂਦੀਪ ਦੇ ਬਹੁਤ ਵੱਡੇ ਭੂਖੰਡ ਦੀ ਜਿਹੜੀ ਲੋਕ ਪ੍ਰਵਾਨ ਤੇ ਬਲਵਾਨ ਭਾਸ਼ਾ। ਮਤਲਬ ਕਿ ਜਿਹੜਾ ਪੰਜਾਬੀ ਭਾਸ਼ਾ ਉਹ, ਠੀਕ ਹੈ, ਉਹਨੂੰ ਭਾਰਤ ਤੇ ਪਾਕਿਸਤਾਨ ਇਹਨਾਂ ਦੇ ਉਪ ਮਹਾਂਦੀਪ ਦੇ ਬਹੁਤ ਸਾਰੇ ਵੱਡੇ ਇਲਾਕੇ ਨੇ ਇਸ ਭਾਸ਼ਾ ਨੂੰ ਪ੍ਰਵਾਨਿਆ ਹੋਇਆ ਅਤੇ ਭਾਸ਼ਾ ਬਲਵਾਨ ਆ। ਜਿਹੜੀ ਪੰਜਾਬੀ ਇਸ ਵਿਸ਼ਾਲ ਪ੍ਰਾਂਤ ਦੇ ਵਿੱਚ ਅੱਜ ਵੀ ਪ੍ਰਚਲਿਤ ਹੈ ਅਤੇ ਕੋਈ 1000 ਸਾਲ ਪੁਰਾਣੀ ਇਹ ਪੰਜਾਬੀ ਭਾਸ਼ਾ। ਉਸ ਤੋਂ ਪਹਿਲਾਂ ਪ੍ਰਾਚੀਨ ਪੰਜਾਬ ਦੇ ਵਿੱਚ ਵੈਦਿਕ ਸੰਸਕ੍ਰਿਤੀ, ਉਸ ਤੋਂ ਬਾਅਦ ਪ੍ਰਾਕ੍ਰਿਤ ਭਾਸ਼ਾਵਾਂ ਆਈਆਂ ਅਤੇ ਫਿਰ ਅਪਭ੍ਰੰਸ਼ ਭਾਸ਼ਾਵਾਂ ਬੋਲੀਆਂ ਜਾਂਦੀਆਂ ਸੀ ਅਤੇ ਇਹਨਾਂ ਪੁਰਾਣੀਆਂ ਭਾਸ਼ਾਵਾਂ ਤੋਂ ਹੀ ਹੌਲੀ ਹੌਲੀ ਬਦਲ ਕੇ 10ਵੀਂ 11ਵੀਂ ਸਦੀ ਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਦਾ ਜਨਮ ਹੋਇਆ ਅਤੇ ਮਹਾਰਾਜਾ ਰਣਜੀਤ ਸਿੰਘ ਕਾਲ ਤੋਂ ਲੈ ਕੇ ਬਾਅਦ ਹੀ ਆਧੁਨਿਕ ਕਾਲ ਦੇ ਵਿੱਚ ਅਜੋਕੀ ਜਿਹੜੀ ਅੱਜ ਦੀ ਪੰਜਾਬੀ ਭਾਸ਼ਾ ਦਾ ਜਿਹੜਾ ਸਰੂਪ ਉਹ ਨਿਖਰ ਕੇ ਆਉਂਦਾ। ਸੋ ਟਕਸਾਲੀ ਪੰਜਾਬੀ ਦੇ ਵਜੋਂ ਜਿਹੜਾ ਪ੍ਰਵਾਨ ਹੋਇਆ ਹੋਇਆ ਇਸ ਦਾ ਰੂਪ ਹੈ। ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੋਂ ਬਾਅਦ ਆਧੁਨਿਕ ਸਮੇਂ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਦਾ ਇਹ ਜਿਹੜਾ ਰੂਪ ਆ ਉਹ ਨਿਖਰ ਕੇ ਸਾਹਮਣੇ ਆਇਆ, ਜਿਹੜੀ ਅੱਜ ਆਪਣੀ ਟਕਸਾਲੀ ਭਾਸ਼ਾ। ਰਿਗਵੇਦ ਦੀ ਰਚਨਾ ਭਾਰਤ ਦੇ ਵਿੱਚ ਆਰੀਆ ਲੋਕਾਂ ਨੇ ਕੀਤੀ ਅਤੇ ਰਿਗਵੇਦ ਜੋ ਕਿ ਸੰਸਾਰ ਦੇ ਵਿੱਚ ਭਾਸ਼ਾ ਅਤੇ ਸੰਸਕ੍ਰਿਤੀ ਦਾ ਗਿਆਨ ਦੇਣ ਵਾਲਾ ਸਭ ਤੋਂ ਪੁਰਾਤਨ ਗ੍ਰੰਥ ਹੈ। ਹਾਂਜੀ, ਪੰਜਾਬੀ ਭਾਸ਼ਾ ਦਾ ਜਨਮ। ਪੰਜਾਬੀ ਭਾਸ਼ਾ ਦਾ ਜਨਮ ਜਿਹੜਾ ਸ਼ੌਰਸੇਨੀ ਅਤੇ ਪੈਸ਼ਾਚੀ ਜਿਹੜੀਆਂ ਅਪਭ੍ਰੰਸ਼ ਭਾਸ਼ਾਵਾਂ ਸੀ, ਇਹਨਾਂ ਦੀਆਂ ਉਪਭਾਸ਼ਾਵਾਂ ਟੱਕੀ ਅਤੇ ਕਕਈਆ ਦੇ ਵਿੱਚੋਂ ਹੋਇਆ। ਮਤਲਬ ਕਿ ਜਿਹੜੀ ਸ਼ੌਰਸੇਨੀ ਅਤੇ ਪੈਸ਼ਾਚੀ ਇਹ ਭਾਸ਼ਾਵਾਂ ਨੇ, ਇਹਨਾਂ ਦੇ ਅੱਗੇ ਹੋਰ ਉਪਭਾਸ਼ਾਵਾਂ ਨੇ, ਉਹ ਹੈਗੀਆਂ ਨੇ ਟੱਕੀ ਅਤੇ ਕਕਈਆ, ਇਹਨਾਂ ਦੇ ਵਿੱਚੋਂ ਹੋਇਆ, ਠੀਕ ਹੈ। ਤੇ ਸ਼ੌਰਸੇਨੀ ਅਪਭ੍ਰੰਸ਼ ਭਾਸ਼ਾ ਦਾ ਜਨਮ ਆ ਜਿਹੜੇ ਸ਼ੌਰਸੇਨੀ ਪ੍ਰਾਕ੍ਰਿਤ ਦੇ ਵਿੱਚੋਂ ਹੋਇਆ ਅਤੇ ਇਸ ਦਾ ਖੇਤਰ ਮੱਧ ਦੇਸ਼ ਸੀ ਅਤੇ ਪੰਜਾਬ ਦੇ ਪੂਰਬੀ ਖੇਤਰ ਦੇ ਵਿੱਚ, ਠੀਕ ਆ, ਪੂਰਬੀ ਇਲਾਕੇ ਦੇ ਵਿੱਚ ਸ਼ੌਰਸੇਨੀ ਅਪਭ੍ਰੰਸ਼ ਭਾਸ਼ਾ ਦੀ ਭਾਸ਼ਾ ਟੱਕੀ ਪ੍ਰਚਲਿਤ ਸੀ ਅਤੇ ਇਸ ਬੋਲੀ ਦਾ ਨਾਂ ਉਸ ਕਾਲ ਦੇ ਵਿੱਚ ਪੰਜਾਬ ਦੇ ਪੂਰਬੀ ਖੇਤਰ ਦਾ ਨਾਂ ਟੱਕ ਦੇਸ਼ ਹੋਣ ਕਰਕੇ ਪਿਆ, ਠੀਕ ਹੈ। ਅਤੇ ਇਸ ਟੱਕੀ ਅਪਭ੍ਰੰਸ਼ ਭਾਸ਼ਾ ਦੇ ਵਿੱਚੋਂ ਹੀ ਪੂਰਬੀ ਪੰਜਾਬੀ ਦਾ ਜਨਮ ਹੋਇਆ। ਦੂਜੇ ਪਾਸੇ ਪੈਸ਼ਾਚੀ ਅਪਭ੍ਰੰਸ਼ ਭਾਸ਼ਾ ਦਾ ਖੇਤਰ ਪੱਛਮੀ ਪੰਜਾਬ, ਸਰਹੱਦੀ ਸੂਬਾ ਕੰਧਾਰ ਅਤੇ ਕਸ਼ਮੀਰ ਸੀ। ਮਤਲਬ ਕਿ ਜਿਹੜੀ ਪੈਸ਼ਾਚੀ ਅਪਭ੍ਰੰਸ਼ ਭਾਸ਼ਾ ਸੀ ਉਹਦਾ ਇਲਾਕਾ ਕੀ ਸੀ? ਪੱਛਮੀ ਪੰਜਾਬ ਦਾ ਸਰਹੱਦੀ ਸੂਬਾ ਸੀ, ਕੰਧਾਰ ਸੀ ਅਤੇ ਕਸ਼ਮੀਰ ਸੀ। ਪੱਛਮੀ ਪੰਜਾਬ ਦੇ ਵਿੱਚ ਪੈਸ਼ਾਚੀ ਦੀ ਭਾਸ਼ਾ ਕਕਈਆ ਪ੍ਰਚਲਿਤ ਸੀ। ਪੱਛਮੀ ਪੰਜਾਬ ਦੇ ਵਿੱਚ ਜਿਹੜੀ ਪੈਸ਼ਾਚੀ ਦੀ ਭਾਸ਼ਾ ਸੀ ਕਕਈਆ, ਉਹ ਪ੍ਰਚਲਿਤ ਸੀ ਅਤੇ ਕਕਈਆ ਪੱਛਮੀ ਪੰਜਾਬ ਦੇ ਇੱਕ ਭਾਗ ਦਾ ਪੁਰਾਤਨ ਨਾਂ ਸੀ। ਇਸ ਕਰਕੇ ਇਸ ਇਲਾਕੇ ਦੇ ਵਿੱਚ ਪ੍ਰਚਲਿਤ ਕਕਈਆ ਅਪਭ੍ਰੰਸ਼ ਭਾਸ਼ਾ ਹੀ ਲਹਿੰਦੀ ਪੰਜਾਬੀ ਦੀ ਜਨਮਦਾਤੀ ਆ।
ਪੰਜਾਬੀ ਭਾਸ਼ਾ ਦਾ ਜਨਮ ਟੱਕੀ ਤੇ ਕਕੇਆ ਜਿਹੜੇ ਅੰਪਰ ਭਾਸ਼ਾਵਾਂ ਨੇ, ਇਹਨਾਂ ਦੇ ਵਿੱਚੋਂ ਹੋਇਆ, ਜਿਹੜੀ ਹੈ ਕਿ ਸ਼ੋਰਸ਼ੇਨੀ ਤੇ ਪਸ਼ਾਸ਼ੀ ਅੰਪਰ ਭਾਸ਼ਾ ਦੀਆਂ ਉਪਬੋਲੀਆਂ ਸੀ। ਆਮ ਲੋਕਾਂ ਦੀ ਭਾਸ਼ਾ ਜਾਂ ਬੋਲੀ ਨੂੰ ਭਾਸ਼ਾ ਦੇ ਪੰਡਤਾਂ ਨੇ ਅੰਪਰ ਭਾਸ਼ਾ, ਭਾਵ ਕਿ ਵਿਗੜੀ ਹੋਈ ਭਾਸ਼ਾ ਦਾ ਨਾਂ ਦਿੱਤਾ, ਠੀਕ ਹੈ। ਮਤਲਬ ਕਿ ਆਮ ਲੋਕਾਂ ਨੇ, ਭਾਸ਼ਾ ਦੇ ਜਿਹੜੇ ਪੰਡਤ ਨੇ, ਉਹਨਾਂ ਨੇ ਜਿਹੜੀ ਅੰਪਰ ਭਾਸ਼ਾ ਦਾ ਮਤਲਬ ਕੀ ਕੱਢਿਆ ਕਿ ਜਿਹੜੀ ਵਿਗੜੀ ਹੋਈ ਭਾਸ਼ਾ। ਅੱਗੇ ਪੰਜਾਬੀ ਭਾਸ਼ਾ ਦਾ ਵਿਕਾਸ ਹੈ। ਅੰਪਰ ਭਾਸ਼ਾ ਦੇ ਵਿੱਚੋਂ ਪੰਜਾਬੀ ਭਾਸ਼ਾ ਦਾ 1000 ਈਸਵੀ ਦੇ ਲਗਭਗ ਜਿਹੜਾ ਕਿ ਵਿਕਾਸ ਹੋਣਾ ਸ਼ੁਰੂ ਹੁੰਦਾ ਹੈ, ਜਨਮ ਹੋਇਆ। ਇਸ ਦੇ ਪੁਰਾਤਨ ਨਮੂਨੇ 9ਵੀਂ 10ਵੀਂ ਸਦੀ ਦੇ ਵਿੱਚ ਜਿਹੜੀਆਂ ਜੋਗੀਨਾਥਾਂ ਦੀਆਂ ਰਚਨਾਵਾਂ ਨੇ, ਉਹਨਾਂ ਦੇ ਵਿੱਚੋਂ ਆਪਾਂ ਨੂੰ ਮਿਲਦਾ ਤੇ 12ਵੀਂ 13ਵੀਂ ਸਦੀ ਦੇ ਵਿੱਚ ਹੋਏ ਸ਼ੇਖ ਫਰੀਦ ਜੀ ਦੇ ਸਲੋਕ ਦੇ ਵਿੱਚ ਇਹਦਾ ਜਿਹੜਾ ਰੂਪ ਆ, ਉਹ ਅੰਪਰ ਭਾਸ਼ਾ ਦੇ ਪ੍ਰਭਾਵ ਤੋਂ ਬਿਲਕੁਲ ਮੁਕਤ ਸੀ। ਮਤਲਬ ਕਿ ਜਿਹੜੇ ਸ਼ੇਖ ਫਰੀਦ ਜੀ ਦੇ ਸ਼ਲੋਕ ਨੇ, ਇਹਨਾਂ ਦੇ ਵਿੱਚ ਜਿਹੜੀ ਅੰਪਰ ਭਾਸ਼ਾ ਦਾ ਪ੍ਰਭਾਵ ਨਹੀਂ ਹੈਗਾ, ਠੀਕ ਹੈ। ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਦੇ ਵਿੱਚ ਲਗਾਤਾਰ ਸਾਹਿਤ ਦੀ ਰਚਨਾ ਹੋ ਰਹੀ ਹੈ ਤੇ ਸ਼ੇਖ ਫਰੀਦ ਜੀ ਦੀ ਕਵਿਤਾ ਦੇ ਵਿੱਚ ਲਹਿੰਦੀ ਤੇ ਫਾਰਸੀ ਦੇ ਕਈ ਪਦ ਵਰਤੇ ਗਏ ਨੇ। ਭਗਤੀ ਦੇ ਸਮੇਂ ਪੰਜਾਬੀ ਉੱਤੇ ਸੰਤ ਭਾਸ਼ਾ ਦਾ ਬਹੁਤ ਪ੍ਰਭਾਵ ਰਿਹਾ, ਠੀਕ ਹੈ। ਮਤਲਬ ਕਿ ਕਿਹੜੀ ਭਾਸ਼ਾ ਦਾ ਪ੍ਰਭਾਵ ਰਿਹਾ? ਸੰਤ ਭਾਸ਼ਾ ਦਾ ਪ੍ਰਭਾਵ ਰਿਹਾ, ਸੰਤਾਂ ਮਹਾਂਪੁਰਸ਼ਾਂ ਦੁਆਰਾ ਵਰਤੀ ਜਾਣ ਵਾਲੀ ਜਿਹੜੀ ਭਾਸ਼ਾ ਸੀ ਭਗਤੀ ਕਾਲ ਦੇ ਵਿੱਚ। ਤੇ ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲੇ ਸ਼ਾਹ, ਇਹਨਾਂ ਦੀਆਂ ਕਾਫੀਆਂ ਕੇਂਦਰੀ ਪੰਜਾਬੀ ਭਾਸ਼ਾ ਦਾ ਉੱਤਮ ਨਮੂਨਾ ਨੇ। ਮਤਲਬ ਕਿ ਟਕਸਾਲੀ ਪੰਜਾਬੀ ਭਾਸ਼ਾ ਦਾ ਉੱਤਮ ਨਮੂਨਾ ਨੇ ਸ਼ਾਹ ਹੁਸੈਨ ਦੀਆਂ ਕਾਫੀਆਂ, ਸੁਲਤਾਨ ਬਾਹੂ ਦੀਆਂ ਤੇ ਬੁੱਲੇ ਸ਼ਾਹ ਦੀਆਂ। ਤੇ 18ਵੀਂ ਸਦੀ ਦੇ ਵਿੱਚ ਮੁਸਲਮਾਨੀ ਜ਼ੋਰ ਹੋਣ ਕਰਕੇ ਪੰਜਾਬੀ ਭਾਸ਼ਾ ਉੱਤੇ ਕਿਹੜੀ ਭਾਸ਼ਾ ਦਾ ਪ੍ਰਭਾਵ ਪੈ ਜਾਂਦਾ? ਫਾਰਸੀ ਭਾਸ਼ਾ। ਤੇ ਫਾਰਸੀ ਭਾਸ਼ਾ ਦੇ ਕਵਿਤਾ ਦਾ ਡੂੰਘਾ ਪ੍ਰਭਾਵ ਪਿਆ। ਸਿੱਖ ਰਾਜ ਦੇ ਸਮੇਂ ਵੀ ਰਾਜ ਦਰਬਾਰੀ ਭਾਸ਼ਾ ਜਿਹੜੀ ਫਾਰਸੀ ਹੀ ਰਹੀ ਆ, ਇਸ ਕਰਕੇ ਫਾਰਸੀ ਦਾ ਪ੍ਰਭਾਵ ਆ ਜਿਹੜਾ ਕਿ ਉਹ ਕਾਇਮ ਰਿਹਾ। ਅੰਗਰੇਜ਼ਾਂ ਦੇ ਆਉਣ ਦੇ ਨਾਲ ਫਿਰ ਅੰਗਰੇਜ਼ੀ ਦੇ ਬਹੁਤ ਸਾਰੇ ਸ਼ਬਦ ਪੰਜਾਬੀ ਦੇ ਵਿੱਚ ਰਚ ਮਿਚ ਗਏ, ਠੀਕ ਹੈ। ਤੇ ਇਹ ਵਰਤਾਰਾ ਅਜੇ ਤੱਕ ਵੀ ਜਾਰੀ ਹੈ। ਅੱਜ ਤੱਕ ਵੀ ਆਪਾਂ ਬਹੁਤ ਸਾਰੇ ਜਿਹੜੇ ਸ਼ਬਦ ਨੇ ਉਹ ਪੰਜਾਬੀ ਦੇ ਵਿੱਚ, ਕਈ ਵਾਰ ਆਪਾਂ ਨੂੰ ਉਹਨਾਂ ਦਾ ਮੀਨਿੰਗ ਹੀ ਨਹੀਂ ਪਤਾ ਹੁੰਦਾ, ਆਪਾਂ ਇੰਗਲਿਸ਼ ਦੇ ਵਿੱਚ ਵਰਤੀ ਜਾਂਦੇ, ਇੰਗਲਿਸ਼ ਦੇ ਸ਼ਬਦ ਵਰਤੀ ਜਾਂਦੇ ਹਾਂ, ਹੈ ਨਾ। ਤੇ ਪੰਜਾਬੀ ਭਾਸ਼ਾ ਹਿੰਦੀ ਤੇ ਉਰਦੂ ਦੋਹਾਂ ਦੇ ਨਾਲੋਂ ਪੁਰਾਣੀ ਹੈ। ਪੰਜਾਬੀ ਭਾਸ਼ਾ ਹਿੰਦੀ ਭਾਸ਼ਾ ਤੇ ਉਰਦੂ ਭਾਸ਼ਾ, ਇਹਨਾਂ ਦੋਹਾਂ ਦੇ ਨਾਲੋਂ ਪੁਰਾਣੀ ਹੈ। ਤੇ ਇਹਦਾ ਜਨਮ ਉਸੇ ਧਰਤੀ ਦੇ ਉੱਪਰ ਹੋਇਆ ਜਿਸ ਧਰਤੀ ਉੱਪਰ ਰਿਗਵੇਦ ਰਚਿਆ ਗਿਆ ਸੀ, ਜਦ ਕਿ ਹਿੰਦੀ ਭਾਸ਼ਾ ਦਾ ਜਨਮ ਉਸ ਖੇਤਰ ਦੇ ਵਿੱਚ ਹੋਇਆ ਜਿੱਥੋਂ ਦੀ ਭਾਸ਼ਾ ਵੈਦਿਕ ਜ਼ਮਾਨੇ ਦੇ ਵਿੱਚ ਹੀ ਵਿਗੜੀ ਹੋਈ ਭਾਸ਼ਾ ਕਿਹਾ ਜਾਂਦਾ ਸੀ, ਠੀਕ ਹੈ। ਮਤਲਬ ਕਿ ਜਿੱਥੋਂ ਦੀ ਭਾਸ਼ਾ ਨੂੰ ਵੈਦਿਕ ਜ਼ਮਾਨੇ ਦੇ ਵਿੱਚ ਹੀ ਵਿਗੜੀ ਹੋਈ ਭਾਸ਼ਾ ਕਿਹਾ ਜਾਂਦਾ ਸੀ, ਉਹਦੇ ਵਿੱਚੋਂ ਕਿਹੜੀ ਦਾ ਜਨਮ ਹੁੰਦਾ? ਹਿੰਦੀ ਭਾਸ਼ਾ ਦਾ। ਉਰਦੂ ਦਾ ਜਨਮ ਭਾਰਤ ਦੇ ਵਿੱਚ ਮੁਸਲਮਾਨੀ ਰਾਜ ਜਦੋਂ ਸਥਾਪਿਤ ਹੋ ਜਾਂਦਾ, ਉਸ ਤੋਂ ਬਾਅਦ ਉਰਦੂ ਭਾਸ਼ਾ ਦਾ ਜਿਹੜੇ ਕਿ ਜਨਮ ਹੁੰਦਾ।
ਸੋ ਆਪਾਂ ਕਹਿ ਸਕਦੇ ਕਿ ਪੰਜਾਬੀ ਭਾਸ਼ਾ ਦਾ ਇਤਿਹਾਸ ਬਹੁਤ ਪੁਰਾਣਾ ਹੈ ਅਤੇ ਪੰਜਾਬੀ ਦਾ ਜਿਹੜਾ ਇਤਿਹਾਸ ਇਸ ਤੋਂ 250-300 ਸਾਲ ਪੁਰਾਣਾ ਇਤਿਹਾਸ ਹੈ। ਅਤੇ ਪੰਜਾਬ ਦੀ ਇਹ ਪ੍ਰਾਚੀਨ ਭਾਸ਼ਾ ਵਰਤਮਾਨ ਪੰਜਾਬੀ ਦੀ ਜਿਹੜੀ ਸਰਕਾਰੀ ਭਾਸ਼ਾ, ਠੀਕ ਹੈ। ਇਸ ਸਰਕਾਰੀ ਭਾਸ਼ਾ ਦੇ ਵਿੱਚ ਵਿੱਦਿਆ, ਸੂਚਨਾ, ਅਦਾਲਤੀ ਕਾਰਵਾਈ, ਠੀਕ ਹੈ, ਹੋਰ ਜਿਹੜੇ ਸਰਕਾਰੀ ਦਫ਼ਤਰਾਂ ਵਿੱਚ ਵਰਤੀ ਜਾਂਦੀ ਇਹ ਭਾਸ਼ਾ, ਇਹੀ ਸਾਰੇ ਜਿਹੜਾ ਮਾਧਿਅਮ ਆ ਸੰਚਾਰ ਦਾ। ਅਤੇ ਇਸ ਦੇ ਵਿੱਚ ਅੱਜ ਕੱਲ੍ਹ ਕਈ ਰੂਪਾਂ ਦੇ ਵਿੱਚ ਸਾਹਿਤ ਰਚਨਾ ਹੋ ਰਹੀ ਹੈ, ਮਤਲਬ ਕਿ ਕਈ ਰੂਪ ਸਾਹਿਤ ਦੇ, ਜਿਵੇਂ ਕਵਿਤਾ, ਨਾਵਲ, ਇਕਾਂਗੀ, ਨਾਟਕ, ਕਹਾਣੀ, ਨਿੱਕੀ ਕਹਾਣੀ, ਠੀਕ ਹੈ, ਅਤੇ ਲੇਖ, ਪੈਰਾ ਰਚਨਾ, ਇਹ ਜਿਹੜੇ ਸਾਰੇ ਹੋਰ ਬਹੁਤ ਸਾਰੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਸਾਹਿਤ ਰੂਪ ਨੇ, ਠੀਕ ਹੈ, ਗੀਤ, ਗਜ਼ਲ, ਇਹ ਸਾਰੇ ਸਾਹਿਤ ਰੂਪਾਂ ਦੇ ਵਿੱਚ ਕਿਹੜੀ ਭਾਸ਼ਾ ਵਰਤੀ ਜਾ ਰਹੀ ਹੈ? ਪੰਜਾਬੀ ਭਾਸ਼ਾ ਇਸ ਦੇ ਵਿੱਚ ਸਾਹਿਤ ਰਚਨਾ ਹੋ ਰਹੀ ਹੈ। ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਮੁਲਤਾਨੀ, ਝਾਂਗੀ, ਡੋਗਰੀ ਇਸ ਦੀਆਂ ਜਿਹੜੀਆਂ ਕੀ ਨੇ ਉਪਭਾਸ਼ਾਵਾਂ ਨੇ ਅਤੇ ਇਹਨੂੰ ਗਵਾਰੂ ਭਾਸ਼ਾ ਕਹਿਣਾ ਠੀਕ ਨਹੀਂ ਹੋਊਗਾ। ਅਤੇ ਇਸ ਨੂੰ ਸ਼ੇਖ ਫਰੀਦ, ਸ਼੍ਰੀ ਗੁਰੂ ਨਾਨਕ ਦੇਵ ਜੀ, ਬੁੱਲ੍ਹੇ ਸ਼ਾਹ ਵਰਗੀਆਂ ਰੂਹਾਨੀ ਸ਼ਖਸੀਅਤਾਂ ਨੇ ਅਪਣਾਇਆ ਹੋਇਆ ਅਤੇ ਮੁਸਲਮਾਨਾਂ, ਹਿੰਦੂਆਂ, ਸਿੱਖਾਂ ਅਤੇ ਈਸਾਈਆਂ ਨੇ ਵੀ ਇਸ ਦੀ ਉੱਨਤੀ ਦੇ ਵਿੱਚ ਸਾਂਝੇ ਤੌਰ 'ਤੇ ਹਿੱਸਾ ਪਾਇਆ। ਪੰਜਾਬੀ ਭਾਸ਼ਾ ਦੇ ਵਿਕਾਸ ਨੂੰ ਆਪਾਂ ਚਾਰ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ। ਪਹਿਲਾ ਹੈਗਾ ਮੱਧਕਾਲੀ ਪੰਜਾਬੀ ਜਾਂ ਗੁਰੂ ਕਾਲ ਦੀ ਪੰਜਾਬੀ, 1700 ਈਸਵੀ ਤੱਕ ਦਾ ਸਮਾਂ। ਫਿਰ ਪਿਛਲਾ ਮੁਗਲ ਕਾਲ ਅਤੇ ਸਿੱਖ ਰਾਜ ਦੇ ਸਮੇਂ ਦੀ ਪੰਜਾਬੀ, ਜਿਹਦੇ ਵਿੱਚ 1700 ਤੋਂ ਲੈ ਕੇ 1850 ਈਸਵੀ ਤੱਕ ਦਾ ਸਮਾਂ, ਅਤੇ ਅੰਗਰੇਜ਼ੀ ਰਾਜ ਦੇ ਸਮੇਂ ਦੀ ਪੰਜਾਬੀ ਭਾਸ਼ਾ 1850 ਤੋਂ ਲੈ ਕੇ 1947 ਤੱਕ ਦਾ ਸਮਾਂ, ਅਤੇ ਅਜੋਕੀ ਪੰਜਾਬੀ ਜਿਹੜੀ 1947 ਤੋਂ ਲੈ ਕੇ ਹੁਣ ਤੱਕ ਦੀ। ਸੋ ਇਹਦੇ ਵਿੱਚ ਤੁਸੀਂ ਪੰਜਾਬੀ ਭਾਸ਼ਾ ਦੇ ਜਿਹੜੇ ਵਿਸ਼ੇਸ਼ਤਾਵਾਂ ਨੇ ਉਹ ਵੀ ਵਿੱਚ ਐਡ ਕਰ ਸਕਦੇ ਹੋ ਕੁਐਸਚਨ, ਠੀਕ ਹੈ। ਸੋ ਇਹ ਸੀ ਤੁਹਾਡਾ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਜਾਂ ਪੰਜਾਬੀ ਭਾਸ਼ਾ ਦੀ ਉਤਪਤੀ ਤੇ ਵਿਕਾਸ, ਠੀਕ ਹੈ, ਇਹ ਵਾਲਾ ਕੁਐਸਚਨ ਸੀ ਤੁਹਾਡਾ। Thanks.